ਨਾਮ ਬਲਕਾਰ ਸਿੰਘ ਹੈ, ਪਿੰਡ ਆਪਣਾ ਗ੍ਰੰਥ ਵਾਲਾ ਜੀ। ਤੇ ਮੇਰਾ ਬੇਟਾ ਗੁਰਪ੍ਰੀਤ ਸਿੰਘ ਜੀ, ਥੋੜੇ ਸਮੇਂ ਤੋਂ ਪਹਿਲਾਂ ਯੂਕੇ ਤੋਂ ਕਾਲਾਂ ਕਾਲਾਂ ਆਉਂਦੀਆਂ ਸੀਗੀਆਂ ਉਹਨੂੰ ਵੀ ਤੈਨੂੰ ਆਪਾਂ ਬਾਹਰ ਲੈ ਜਾਵਾਂਗੇ ਜੀ। ਤੇ ਅੱਜ ਤੋਂ ਥੋੜੇ ਦਿਨਾਂ ਤੋਂ ਪਹਿਲਾਂ ਫਿਰ ਉਹਨਾਂ ਨੇ, ਬੇਟਾ ਤੇਰਾ ਕੰਮ ਨਹੀਂ ਬਣਿਆ ਤੇ ਮੈਂ ਤੈਨੂੰ ਨਾ ਯੂਕੇ ਪਹੁੰਚਾ ਦਿੰਦਾ ਜੀ। ਉਹਨੂੰ ਝਾਂਸਾ ਦੇ ਕੇ ਜਦੋਂ ਜੈਪੁਰ ਬੁਲਾ ਲਿਆ ਜੀ। ਜੈਪੁਰ ਤੋਂ ਕਹਿੰਦੇ ਤੈਨੂੰ ਜੋ ਚਾਰ ਜਾਣੇ ਤੇ ਇਰਾਨ ਭੇਜ ਦਾਂਗੇ। ਇਰਾਨ ਜਾ ਕੇ ਉਹਨੂੰ ਬੰਦੀ ਬਣਾ ਲਿਆ ਜੀ। 50 ਲੱਖ ਵੀ ਮੰਗਣ ਜੀ। ਯਾਰ ਮੈਂ ਗਰੀਬ ਲੱਖ ਤੋਂ ਜੀ, ਤੇ ਕਿੱਲਾ ਇੱਕ ਮੇਰੀ ਹੋਈ ਗੱਲ ਪਾਈ ਸੀ।
ਕਿੱਲਾ ਇੱਕ ਪੈਲੀ ਹੋ ਗਈ।
ਝੋਨਾ ਮੇਰਾ ਉਧਰ ਰੁੜ੍ਹ ਗਿਆ, ਉਹਦੇ ਵਾਸਤੇ ਨਾ ਪੈਸੇ ਦੇਣ ਵਾਲੇ ਪਏ ਜੀ।
ਅੱਛਾ। ਉਹਨਾਂ ਨੇ ਵਿਖਾਇਆ ਤੁਹਾਨੂੰ ਕੀ ਕਰ ਰਿਹਾ ਸੀ ਉਹ?
ਕੰਨ ਬਾਂਹ ਕੰਨ ਤੇ ਪੱਟੀ ਬੱਧੀ, ਬਾਂਹ ਬੱਧੀਆਂ ਨਿਸ਼ਾਨ ਜੀ।
ਹੂੰ ਹੂੰ।
ਹਾਂਜੀ।
ਕੀ ਆਂਦੇ ਹੁਣ ਉਹ?
ਬੇਟੇ ਨੂੰ ਕਹਿੰਦੇ ਮਾਰ
ਤੇ ਵੀ ਉਹੀ ਕਹਿੰਦੇ ਜਿਹਦੇ ਕਦੀ ਕੰਨ ਵੱਢ ਦਿਆਂਗੇ, ਕਦੀ ਇਹਦਾ ਹੱਥ ਵੱਢ ਦਿਆਂਗੇ, ਕਦੀ ਪੋਟਾ ਵੱਢ ਦਿਆਂਗੇ, ਕਦੀ ਬਾਂਹ ਵੱਢ ਦਿਆਂਗੇ, ਧਮਕੀ ਦਿੰਦੇ ਨੇ, 50 ਲੱਖ ਰੁਪਏ ਭਰ ਦੇ ਦੇ ਸਾਨੂੰ।
ਕਿੰਨੇ ਦਿਨ ਹੋ ਗਏ?
ਇਹ ਕੋਈ 14 ਤਰੀਕ ਦੀ ਗੱਲ ਸ਼ਾਮ ਦੀ ਜੀ।
ਅੱਛਾ।
ਸ਼ੁੱਕਰਵਾਰ ਘਰੋਂ
ਹੁਣ ਮੰਗ ਕੀ ਕਰਦੇ ਤੁਸੀਂ, ਕੀ ਹੋਣਾ?
ਹੁਣ ਤੇ ਇਹ ਮੰਗ ਕਰਦੇ ਵੀ ਪ੍ਰਸ਼ਾਸਨ ਵਾਲੇ ਵੀ ਸਾਡਾ ਬੱਚਾ ਸਾਨੂੰ ਘਰ ਸਹੀ ਸਲਾਮਤ ਦਿੱਤਾ ਜਾਵੇ ਜੀ ਲਿਆ ਕੇ।
ਹੂੰ ਹੂੰ। ਕਿੰਨੇ ਭੈਣ ਭਰਾ ਸੀ?
ਦੋ ਭੈਣ ਭਰਾ ਜੀ, ਇੱਕ ਬੇਟੀ ਇੱਕ ਬੇਟਾ ਜੀ।
ਹੂੰ ਹੂੰ। ਹੂੰ ਹੂੰ। ਇਕਲੌਤਾ ਹੀ ਹੈ ਫਿਰ ਇਹ?
ਹਾਂਜੀ, ਇਕਲੌਤਾ ਸਾਡੇ ਤਿੰਨਾਂ ਦਾ ਆ। ਸਾਡੀ ਆਹ ਸਾਡੇ ਛੋਟੇ ਘਰ ਦੀ ਆ ਜੀ। ਆਹ ਮੇਰਾ ਵੱਡਾ ਭਰਾ ਜੀ, ਇਹਦੇ ਕੋਈ ਬੇਟਾ ਨਹੀਂ ਹੈਗਾ, ਇਹਨਾਂ ਕੋਲ ਕੋਈ ਬੱਚਾ ਨਹੀਂ ਹੈਗਾ ਜੀ। ਮੇਰੇ ਇੱਕੋ ਹੀ ਬੱਚਾ ਜੀ ਸਾਡੇ ਕੋਲ, ਦੋਵੇਂ ਕੋਈ ਬੇਟਾ ਬੇਟੀ ਮੇਰਾ ਹੀ।
ਹੁਣ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਸਾਨੂੰ ਪ੍ਰਸ਼ਾਸਨ ਵਾਲੇ ਵੀ ਸਾਨੂੰ ਬੱਚਾ ਜਿਹੜਾ ਵਾਪਸ ਲਿਆ ਕੇ ਦਿੱਤਾ ਜਾਵੇ ਸਹੀ ਸਲਾਮਤ ਸੀ।
ਕੀ ਤੁਹਾਡਾ ਤੇ ਕੀ?
ਮੇਰਾ ਨਾਮ ਸੰਤੋਸ਼ ਕੌਰ ਆ।
ਹੂੰ ਹੂੰ।
ਮੈਂ ਗ੍ਰੰਥ ਦੀ ਰਹਿਣ ਵਾਲੀ ਆ। ਮੇਰੇ ਬੇਟੇ ਦਾ ਨਾਮ ਗੁਰਪ੍ਰੀਤ ਸਿੰਘ ਆ। ਮੈਂ ਭਾਰਤ ਸਰਕਾਰ ਕੋਲੋਂ ਮੰਗ ਕਰਦੀ ਆ ਵੀ ਮੇਰਾ ਬੇਟਾ ਛੇਤੀ ਤੋਂ ਛੇਤੀ ਇਰਾਨ ਤੋਂ ਲਿਆਂਦਾ ਜਾਵੇ। ਇਰਾਨ ਦੇ ਵਿੱਚ ਉਹਨਾਂ ਨੇ ਆਪਣੇ ਕਨਵੇਟ ਕਰ ਲਿਆ ਵਾ ਉਹਨੂੰ। ਕਹਿੰਦੇ ਹੱਥ ਵੀ ਬੰਨੇ ਆ ਪਿੱਛੇ ਨੂੰ, ਬਾਹਾਂ ਵੀ ਬੰਨੀਆਂ ਵਾ, ਤੇ ਕਹਿੰਦੇ ਨਹੀਂ ਤੇ ਕੰਨ ਵੱਢ ਦਾਂਗੇ ਜਾਂ ਬਾਂਹ ਵੱਢ ਦਾਂਗੇ, ਨਹੀਂ ਤੇ ਨਹੀਂ ਦੇਣੇ ਤੁਸੀਂ ਤੇ 50 ਲੱਖ ਰੁਪਈਆ ਦਿਓ ਜੇ ਤੁਹਾਨੂੰ ਬੱਚਾ ਚਾਹੀਦਾ। ਤਾਂ ਮੈਂ ਇਰਾਨ ਦੀ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੀ ਹਾਂ ਵੀ ਮੇਰਾ ਜਲਦੀ ਤੋਂ ਜਲਦੀ ਬੱਚਾ ਮੇਰੇ ਕੋਲ ਭੇਜਿਆ ਜਾਵੇ।
ਹੂੰ ਹੂੰ।
ਜੀ, ਹਰਦੀਪ ਸਿੰਘ।
ਹਾਂ ਭਾਜੀ, ਕੀ ਮਸਲਾ ਜੀ?
ਇਹ ਮਸਲਾ ਜੀ ਆਪਣੇ ਬ੍ਰਦਰ ਆ, ਇਹਨਾਂ ਦੇ ਜਿਹੜੇ ਬੇਟੇ ਆ, ਉਹਨਾਂ ਨੇ ਬਾਹਰ ਜਾਣ ਦੇ ਚੱਕਰ ਦੇ ਵਿੱਚ ਨਾ ਅੱਜ ਤੋਂ ਕੋਈ 2 ਸਾਲ ਪਹਿਲਾਂ, 1.5 ਸਾਲ ਪਹਿਲਾਂ ਫਾਈਲ ਲਾਈ ਸੀ ਕਿਤੇ, ਤੇ ਉਹ ਫਾਈਲ ਲਾਈ ਉਸ ਟਾਈਮ ਉਹਨਾਂ ਦਾ ਵੀਜ਼ੇ ਦਾ ਕੁਝ ਬਣਿਆ ਨਹੀਂ, ਤੇ ਉਦੋਂ ਹੀ ਇਹ ਬੰਦਾ ਜਿਹੜਾ ਜਿਨ੍ਹਾਂ ਦੇ ਨਾਲ ਹੁਣ ਬਾਹਰ ਗਿਆ, ਉਹ ਕੰਟੈਕਟ ਦੇ ਵਿੱਚ ਸੀ। ਉਹਨਾਂ ਇਹਨੂੰ ਆਪਣੇ ਕੰਟੈਕਟ 'ਚ ਰੱਖਿਆ ਉਦੋਂ। ਚਲੋ ਫਾਈਲ ਵਾਪਸ ਲੈ ਲਈ, ਪਾਸਪੋਰਟ ਵਾਪਸ ਲੈ ਲਿਆ, ਨਹੀਂ ਗੱਲ ਬਣੀ। ਉਹ ਇਹਨੂੰ ਆਪਣੇ ਮਤਲਬ ਕੰਟੈਕਟ ਕਰਦਾ ਰਿਹਾ, ਵਿੱਚ ਵਿੱਚ ਮਿਲਦਾ ਰਿਹਾ, ਫੋਨ ਕਰਦਾ ਰਿਹਾ। ਫੋਨ ਕਰਦਾ ਕਰਦੇ ਨੇ ਉਹਨੇ ਇੱਕ ਦਿਨ ਇਹਨੂੰ ਫੋਨ ਕੀਤਾ ਕਿ ਜੇ ਤੂੰ ਹਾਲੇ ਤੱਕ ਤੇਰਾ ਕਿਤੇ ਨਹੀਂ ਬਣਿਆ ਤੇ ਆਪਾਂ ਤੇਰਾ ਮੈਂ ਬਣਾ ਦਿੰਦਾ ਬਾਹਰ ਦਾ। ਤੇ ਉਹ ਇਹਨੇ ਕਿਹਾ ਵੀ ਨਹੀਂ, ਮੈਂ ਇਦਾਂ ਆਲਰੇਡੀ ਪਹਿਲਾਂ ਹੀ ਫਸਿਆ ਤੇ ਮੈਂ ਨਹੀਂ ਕਰਦਾ। ਉਹਨੇ ਕਿਹਾ, ਉਹਨੂੰ ਲਾਲਚ ਦਿੱਤਾ ਵੀ ਮੈਂ ਕੋਈ ਗੱਲ ਨਹੀਂ, ਇਹ ਤਾਂ ਅਸੀਂ ਤੇਰੇ ਕੋਲ ਕਿਹੜਾ ਕੋਈ ਪੈਸੇ ਲੈਣੇ ਆ, ਅਸੀਂ ਤੈਨੂੰ ਬਾਹਰ ਲੈ ਕੇ ਜਾਵਾਂਗੇ, ਅਸੀਂ ਤੇਰੇ ਤੋਂ ਪੈਸੇ ਨਹੀਂ ਮੰਗ ਰਹੇ, ਪੈਸੇ ਅਸੀਂ ਤੇਰੇ ਤੋਂ ਲਵਾਂਗੇ ਸਾਰੇ ਬਾਹਰ ਜਾਣ ਤੋਂ ਬਾਅਦ ਦੇ ਵਿੱਚ। ਮੁੜ ਕੇ ਉਹਨੇ ਆਪਣੇ ਫਾਦਰ ਸਾਹਿਬ ਨਾਲ ਗੱਲ ਕੀਤੀ। ਫਾਦਰ ਸਾਹਿਬ ਕਹਿੰਦੇ ਵੀ ਆਪਣੇ ਕੋਲ ਤੇ ਪਹਿਲਾਂ ਵੀ ਅੱਗੇ ਆਪਾਂ ਪੈਸੇ ਮਤਲਬ ਫਸਾ ਚੁੱਕੇ ਆ ਤੇ ਹੁਣ ਮੈਂ ਪੈਸੇ ਕਿੱਥੋਂ ਕਰਾਂ? ਉਹਨੇ ਜਿੱਦਬਾਜ਼ੀ ਕੀਤੀ, ਘਰਦਿਆਂ ਨੇ ਸਾਰੀ ਜਿਹੜੀ ਵੀ ਆਪਣੀ 1.5-2 ਕਿੱਲੇ ਪੈਲੀ ਸੀ, ਉਹ ਸਾਰੀ ਆਪਣੀ ਗਹਿਣੇ ਪਾ ਕੇ ਤੇ ਪੈਸੇ ਇਕੱਠੇ ਕੀਤੇ ਵੀ ਚਲੋ ਆਪਾਂ ਬੰਦੇ ਨਾਲ ਗੱਲ ਕਰ ਲਈ ਗਹਿਣੇ ਪਾਉਣ ਵਾਸਤੇ, ਸਾਰਾ ਕੁਝ ਡਨ ਹੋ ਗਿਆ।
ਉਹ ਉਹਨਾਂ ਨੇ ਫੋਨ ਕੀਤਾ ਵੀ ਜਿਹੜਾ ਤੂੰ ਪਰਸੋਂ ਆਉਣਾ ਵਾ, ਇਹਨਾਂ ਨਾਲ ਗੱਲ ਹੋ ਗਈ ਵੀ ਡੈਡੀ ਉਹ ਕਹਿ ਰਿਹਾ ਵੀ ਫੋਨ ਕਰ ਰਿਹਾ ਵੀ ਜੇ ਤੁਸੀਂ ਮਤਲਬ ਆਉਣਾ ਹੈ ਤੇ ਮੇਰੇ ਕੋਲ ਵੀਜ਼ਾ ਰੈਡੀ ਆ, ਤੁਸੀਂ ਅੱਜ ਹੀ ਆ ਜਾਓ। ਇਹਨਾਂ ਨੇ ਕਿਹਾ ਵੀ ਚਲੋ ਠੀਕ ਹੈ, ਜੇ ਬੰਦਾ ਆਪਣੇ ਕੋਲ ਪੈਸੇ ਬਾਅਦ ਚ ਮੰਗ ਰਿਹਾ। ਤੇ ਉਹ ਮੁੰਡੇ ਨੂੰ ਕਹਿੰਦਾ ਕਿ ਤੂੰ ਇਦਾਂ ਕਰ, ਜੈਪੁਰ ਆ ਜਾ, ਆਪਾਂ ਤੇਰੀ ਜੈਪੁਰ ਤੋਂ ਟਿਕਟ ਕਰਵਾਵਾਂਗੇ ਤੇ ਜੈਪੁਰ ਤੋਂ ਤੈਨੂੰ ਆਪਾਂ ਸੱਦਾਂਗੇ ਆਪਾਂ ਇਰਾਨ, ਤੇ ਇਰਾਨ ਤੇਰੇ ਪੇਪਰ 2 ਦਿਨ ਦੇ ਵਿੱਚ ਰੈਡੀ ਹੋ ਜਾਣੇ ਆ, ਇਰਾਨ ਤੋਂ ਤੈਨੂੰ ਆਪਾਂ ਅੱਗੇ ਭੇਜ ਦਾਂਗੇ। ਮੁੰਡਾ ਇਹ ਭੇਜਣਾ ਸੀ, ਯੂਕੇ ਭੇਜਣਾ ਸੀ।
ਕਿਹੜੀ ਕੰਟਰੀ ਭੇਜਣਾ ਹੈ?
ਤੇ ਆਲਰੇਡੀ ਜਦੋਂ ਫਿਰ ਇਧਰੋਂ ਇਰਾਨ ਚਲਾ ਗਿਆ, ਇਰਾਨ ਜਾ ਕੇ ਨੇ ਫੋਨ ਕੀਤਾ ਵੀ ਪਾਪਾ ਮੈਂ ਏਅਰਪੋਰਟ ਤੇ ਪਹੁੰਚ ਗਿਆ, ਮੈਨੂੰ ਉਹਨਾਂ ਨੇ ਟਿਕਟ ਭੇਜਤੀ ਆਲਰੇਡੀ ਤੇ ਮੈਂ ਹੁਣ ਬਹਿਣ ਲੱਗਾ, ਮੈਂ ਤੁਹਾਨੂੰ ਜਾ ਕੇ ਫੋਨ ਕਰਾਂਗਾ। ਬਾਹਰ ਜਾ ਕੇ ਉਹਨੇ ਉੱਥੇ ਫੋਨ ਕੀਤਾ ਕਿ ਪਾਪਾ ਮੈਂ ਪਹੁੰਚ ਗਿਆ ਤੇ ਉਹ ਮੈਨੂੰ ਅੱਗੇ ਆ ਰਿਹਾ ਲੈਣ। ਉਸ ਤੋਂ ਬਾਅਦ ਦੇ ਵਿੱਚ ਮੁੰਡੇ ਦਾ ਫੋਨ ਜਿਹੜਾ ਹੈ ਉਹ ਬੰਦ ਹੋ ਗਿਆ। ਇਹ ਤੇ ਸਾਨੂੰ ਇਹਨਾਂ ਨੂੰ ਘੰਟੇ ਡੇਢ ਘੰਟੇ ਬਾਅਦ ਕਾਲ ਆਈ ਆ ਵੀ ਅਸੀਂ ਮੁੰਡਾ ਤੁਹਾਡਾ ਜਿਹੜਾ ਮੁੰਡਾ ਤੁਹਾਨੂੰ ਚਾਹੀਦਾ ਆਪਣਾ ਕਿ ਨਹੀਂ ਚਾਹੀਦਾ? ਕਹਿੰਦੇ ਵੀ ਚਾਹੀਦਾ, ਅਸੀਂ ਤੇ ਮੁੰਡਾ ਬਾਹਰ ਭੇਜਿਆ। ਉਹ ਕਹਿੰਦੇ ਅੱਗੋਂ ਫਿਰ ਉਹਨਾਂ ਕਿਹਾ ਵੀ ਅਸੀਂ ਬਾਹਰ ਨਹੀਂ ਭੇਜਿਆ, ਮੁੰਡਾ ਸਾਡੇ ਕੋਲੇ ਆ। ਸਾਨੂੰ 50 ਲੱਖ ਰੁਪਏ ਦੀ ਉਹਨਾਂ ਨੇ ਮੰਗ ਕੀਤੀ ਵੀ ਜਾਂ ਤੇ 50 ਲੱਖ ਰੁਪਈਆ ਦੇ ਦਿਓ, ਨਹੀਂ ਤੇ ਮੁੰਡਾ ਜਿਹੜਾ ਤੁਹਾਡਾ ਵਾ ਉਹ ਸਾਡੇ ਅੰਡਰ ਦੇ ਵਿੱਚ ਆ। ਉਹਨੂੰ ਮਤਲਬ ਬੜਾ ਕੁਝ ਉਹਨਾਂ ਨੇ ਬੋਲਿਆ ਵੀ ਅਸੀਂ ਉਹਨੂੰ ਜੇ ਨਹੀਂ ਤੁਸੀਂ ਪੈਸੇ ਦੋਗੇ ਅੱਗੇ ਵੇਚ ਦਾਂਗੇ ਜਾਂ ਅਸੀਂ ਉਹਨੂੰ ਤਸ਼ੱਦਦ ਕਰਾਂਗੇ, ਜੇ ਕੱਲ ਤੱਕ ਤੁਸੀਂ ਪੈਸੇ ਨਹੀਂ ਕਰਦੇ, ਜੇ ਕੱਲ ਨੂੰ ਤਾਂ ਉਹਦਾ ਅਸੀਂ ਕੰਨ ਲਾਹ ਕੇ ਭੇਜਾਂਗੇ, ਜੇ ਕੱਲ ਨਹੀਂ ਭੇਜੋਗੇ ਫਿਰ ਪਰਸੋਂ ਦੇ ਪੈ ਗਈ, ਪਰਸੋਂ ਫਿਰ ਤੁਹਾਨੂੰ ਅਸੀਂ ਵੱਖਰਾ ਵੱਖਰਾ ਕੋਈ ਅੰਗ ਉਹਦਾ ਕੱਟ ਕੇ ਭੇਜਾਂਗੇ, ਤੁਸੀਂ ਛੱਡੋ ਤੁਹਾਡੇ ਸਾਰੇ ਮਤਲਬ ਪੈਸੇ ਦੇਣਗੇ ਰਿਸ਼ਤੇਦਾਰ ਤੱਕ, ਜਿੱਥੋਂ ਮਰਜ਼ੀ ਲਿਆਓ, ਜਿੱਦਾਂ ਮਰਜ਼ੀ ਕਰੋ, ਸਾਨੂੰ ਪੈਸੇ ਚਾਹੀਦੇ ਆ। ਫਿਰ ਇਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ, ਮਤਲਬ ਆਏ, ਮਤਲਬ ਭਰਾ ਨੂੰ ਪਤਾ ਲੱਗਾ, ਸਾਰਿਆਂ ਨੂੰ ਆਂਢ ਗੁਆਂਢ ਜਿੱਦਾਂ ਪਤਾ ਲੱਗਦਾ ਗਿਆ, ਫਿਰ ਉਹਦੇ ਚੱਕਰ ਦੇ ਵਿੱਚ ਹੀ ਸਾਰੇ ਜਾਣੇ ਇਕੱਠੇ ਹੋਏ ਆ ਤੇ ਸਾਰੇ ਜਾਣੇ ਹੀ ਅਸੀਂ ਸਰਕਾਰ ਅੱਗੋਂ ਇਹ ਮੰਗ ਕਰਦੇ ਆ, ਭਗਵੰਤ ਮਾਨ ਸਰਕਾਰ ਤੋਂ ਮੰਗ ਕਰ ਰਹੇ ਆ ਵੀ ਜਿੱਦਾਂ ਵੀ ਹੋ ਸਕਦਾ ਸਾਡੀ ਹੈਲਪ ਕੀਤੀ ਜਾਵੇ। ਇਹ ਬਹੁਤ ਗਰੀਬ ਪਰਿਵਾਰ ਹੈ ਤੇ ਆਲਰੇਡੀ ਜਿਹੜੀ ਪੈਲੀ ਆ ਉਹ ਵੀ ਆਲਰੇਡੀ ਗਹਿਣੇ ਮਤਲਬ ਪਾਈ ਹੋਈ ਆ। ਇਹਨਾਂ ਦਾ ਮਾਲੀ ਹਾਲਾਤ ਤੁਸੀਂ ਵੇਖ ਹੀ ਸਕਦੇ ਜੇ, ਵੀਡੀਓ ਤੁਸੀਂ ਘੁਮਾ ਕੇ ਦਿਖਾ ਦਿਓ ਇਹਨਾਂ ਦੇ ਘਰ ਦੀ। ਤੇ ਸਾਰੀ ਸਰਕਾਰ ਅੱਗੇ, ਮਾਨਯੋਗ ਭਗਵੰਤ ਮਾਨ ਜੀ ਅੱਗੇ ਵੀ ਆਪਾਂ ਬੇਨਤੀ ਕਰਦੇ ਹਾਂ ਤੇ ਸੈਂਟਰ ਸਰਕਾਰ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਜਿੱਦਾਂ ਵੀ ਸਾਡੀ ਹੋ ਸਕਦੀ ਵੱਧ ਤੋਂ ਵੱਧ ਸਾਡੀ ਹੈਲਪ ਕਰਕੇ ਸਾਡੇ ਬੇਟੇ ਨੂੰ ਉੱਥੋਂ ਕਢਵਾਇਆ ਜਾਵੇ।
ਮੈਂ ਪਿੰਡ ਗ੍ਰੰਥਗੜ੍ਹ ਦਾ ਸਰਪੰਚ ਹਾਂ ਜੀ।
ਕੀ ਮਸਲਾ ਇਹਨਾਂ ਦਾ?
ਇਹਨਾਂ ਦਾ ਮਸਲਾ ਹੈ ਜੀ, ਮੁੰਡਾ ਇਹਨਾਂ ਦਾ ਗਿਆ ਸੀਗਾ ਬਾਹਰ ਤੇ ਸਾਨੂੰ ਅੱਜ ਹੀ ਪਤਾ ਲੱਗਾ ਸਵੇਰੇ ਕਿ ਇਰਾਨ ਦੇ ਵਿੱਚ ਉਹਨੂੰ ਫੜ ਲਿਆ ਗਿਆ ਹੈ ਤੇ ਉੱਤੇ ਤਸ਼ੱਦਦ ਕਰ ਰਹੇ ਆ ਤੇ ਇਹਨਾਂ ਕੋਲ 50 ਲੱਖ ਰੁਪਏ ਦੀ ਡਿਮਾਂਡ ਕਰ ਰਹੇ ਆ। ਤੇ ਮੈਨੂੰ ਪਤਾ ਹੈ, ਮੈਂ ਪਿੰਡ ਦਾ ਸਰਪੰਚ ਆ, ਕਿ ਇਹਨਾਂ ਕੋਲ ਕੋਈ ਵੀ ਇੰਨੀ ਹੈ ਨਹੀਂ ਆ ਸਹੂਲਤ ਕਿ ਉਹ ਇਹਨਾਂ ਨੂੰ 50 ਲੱਖ ਰੁਪਈਆ ਦੇ ਸਕਣ। ਤੇ ਮੈਂ ਸਰਕਾਰ ਕੋਲੋਂ, ਭਗਵੰਤ ਮਾਨ ਸਰਕਾਰ ਕੋਲੋਂ, ਸੈਂਟਰ ਸਰਕਾਰ ਕੋਲੋਂ ਤੇ NRI ਮੰਤਰੀ ਕੋਲੋਂ ਇਹਨਾਂ ਦੀ ਕਰਦਾ ਹਾਂ ਕਿ ਇਹਨਾਂ ਦਾ ਬੱਚਾ ਛੇਤੀ ਤੋਂ ਛੇਤੀ ਘਰ ਵਾਪਸ ਕੀਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।